ਲਓ ਵੀ ਦੋਸਤੋ, ਇੱਕ ਬੀਟਲ ਬੱਕਰੀ ਹੈ ਬਾਈ ਦੇ ਕੋਲ ਬਖਤਗੜ੍ਹ ਬਲੱਡ ਲਾਈਨ ਦੀ, ਜਿਹੜੀ ਬਹੁਤ ਮਸ਼ਹੂਰ ਬਲੱਡ ਲਾਈਨ ਆ ਬਖਤਗੜ੍ਹ ਬਲੱਡ ਲਾਈਨ। ਤੇ ਇਹ ਬਾਈ ਕੋਲੇ ਬੱਕਰੀ ਲੋਹੇ ਰੰਗ ਦੇ ਵਿੱਚ ਸੇਲ ਆ ਤੇ ਮਗਰ ਇਹਦੇ ਦੋ ਫੀਮੇਲ ਆ। ਆ ਦੇਖੋ ਫੀਮੇਲ ਇਹਦੀਆਂ ਮਗਰ ਇਸੇ ਕਲਰ ਦੇ ਵਿੱਚ ਹੀ ਆ, ਇੱਕ ਥੋੜੀ ਜਿਹੀ ਥੋੜੀ ਬਰਾਊਨ ਦੇ ਵਿੱਚ ਆ ਤੇ ਇੱਕ ਪੂਰੀ ਲੋਹੇ ਕਲਰ ਦੇ ਵਿੱਚ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ, ਇਹਦੀ ਵੀ ਡਿਟੇਲ ਪੁੱਛਦੇ ਆ ਬਾਈ ਨੂੰ। ਬਾਈ ਜੀ ਇਹਦੀ ਕੀ ਡਿਟੇਲ ਆ?
ਇਹ ਬਾਈ ਹੈਗੀ ਆ ਅੱਠ ਦੰਦ ਆ, ਫਰੈਸ਼।
ਚੈੱਕ ਕਰਾ ਦਿਓ ਬਾਈ ਦੰਦ ਇਹਦੇ। ਲਓ ਵੀ ਦੋਸਤੋ ਦੰਦ ਚੈੱਕ ਕਰ ਲਓ, ਪੂਰੇ ਫਰੈਸ਼ ਅੱਠ ਦੰਦ ਆ, ਨਵੇਂ ਜਮਾਂ ਚਿੱਟੇ ਦੁੱਧ ਵਰਗੇ ਦੰਦ ਆ, ਚਿੱਟੀ ਅੱਖ ਦੇ ਵਿੱਚ ਆ ਤੇ ਸਿੰਗੀ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦੀ ਵੀ ਚੰਗੀ ਆ। ਤੇ ਬਾਈ ਇਹ ਤੁਸੀਂ ਲੈ ਕੇ ਆਏ ਸੀਗੇ ਇਹ ਗੱਭਣ ਖਾਲੀ ਹੈ ਤੇ ਹੁਣ ਕਿਵੇਂ ਆ?
ਹਾਂਜੀ ਬਾਈ, ਇਹ ਆਪਾਂ ਗੱਭਣ ਲੈ ਕੇ ਆਏ ਸੀਗੇ, ਬਖਤਗੜ੍ਹ ਲਾਈਨ ਦੀ ਹੈਗੀ ਆ ਇਹ।
ਠੀਕ ਆ, ਆਪਾਂ ਇਕੱਠੇ ਹੀ ਗਏ ਸੀ ਬਾਈ ਉਦੋਂ ਹਨਾ।
ਇਹ ਆਪਾਂ ਆਪਾਂ ਹਾਂ ਇਕੱਠੇ ਹੀ ਗਏ ਸੀ, ਦੋ ਬੱਕਰੀਆਂ ਲੈ ਕੇ ਆਂਦੀਆਂ ਸੀ ਆਪਾਂ।
ਹਾਂ
ਤੇ ਉਦੋਂ ਇਹ ਬਾਈ ਸੀਗੀ ਢਾਈ ਕੁ ਮਹੀਨਿਆਂ ਦੀ ਗੱਭਣ, ਢਾਈ ਪੌਣੇ ਤਿੰਨ ਮਹੀਨਿਆਂ ਦੀ।
ਠੀਕ ਹੈ।
ਉਸ ਤੋਂ ਬਾਅਦ ਆ ਕੇ ਘਰੇ ਆਪਣੇ ਇਹ ਸੂਪੀ ਤੇ ਦੋ ਪੱਠਾਂ ਦਿੱਤੀਆਂ ਨੇ।
ਅੱਛਾ, ਆਹ ਪੱਠਾਂ ਦੋਸਤੋ ਚੈੱਕ ਕਰ ਲਓ। ਹੁਣ ਇਹ ਕਿੰਨੇ ਟਾਈਮ ਦੀਆਂ ਪੱਠਾਂ ਬਾਈ?
ਇਹ ਹੋਣਗੀਆਂ ਬਾਈ ਢਾਈ ਢਾਈ ਪੌਣੇ ਪੌਣੇ ਤਿੰਨ ਮਹੀਨਿਆਂ ਦੀਆਂ ਬਾਈ।
ਠੀਕ ਹੈ। ਤੇ ਬੱਕਰੀ ਦੁਬਾਰਾ ਕ੍ਰਾਸ ਹੋਈ ਹੈ ਬਾਈ ਇਹ?
ਇਹ ਦੁਬਾਰਾ ਬਾਈ ਪਹਿਲਾਂ ਤਾਂ ਇਹ ਪਹਿਲੀ ਹੀਟ ਆ ਗਈ ਸੀ ਉੱਨੀਵੇਂ ਦਿਨ, ਜਦੋਂ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ।
ਹਾਂ, ਮੇਰੇ ਨਾਲ ਗੱਲ ਕਰੀ ਸੀ, ਹਾਂਜੀ।
ਹਾਂ, ਤੇ ਤੁਸੀਂ ਆਖਿਆ ਸੀ ਬਾਈ ਵੀ ਇਹ ਦੁੱਧ ਸੁਕਾ ਜਾਣਾ ਇਹਨੇ ਤੇ ਬੱਚਿਆਂ ਦੀ ਗਰੋਥ ਨਹੀਂ ਹੋਣੀ।
ਹਾਂ, ਗਰੋਥ ਨਹੀਂ ਹੋਣੀ ਗੀ, ਸਹੀ ਗੱਲ ਆ।
ਫਿਰ ਆਪਾਂ ਉਹ ਹੀਟ ਹੈ ਤੋਂ ਮਿਸ ਕਰਾਤੀ ਸੀ ਇਹਦੀ।
ਹੂੰ,
ਹੁਣ ਦੂਜੀ ਹੀਟ ਫਿਰ ਆ ਗਈ ਸੀ ਸੰਤਾਲੀਵੇਂ ਦਿਨ, ਤੇ ਹੁਣ ਇਹ ਬਾਈ ਹੈਗੀ ਹੈ ਮਹੀਨਾ ਸਵਾ ਮਹੀਨੇ ਦੀ ਗੱਭਣ ਹੈਗੀ ਹੈ।
ਠੀਕ ਹੈ। ਜਾਣੀ ਕਹਿਣ ਦਾ ਭਾਵ ਆ ਵੀ ਉਦੋਂ ਵੀ ਤੁਸੀਂ ਕਾਹਲ ਕਰ ਗਏ ਵੀ ਚੱਲ ਛੇਤੀ ਕ੍ਰਾਸ ਕਰਵਾਤੀ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ, ਦੂਜੀ ਹੀਟ ਆਪਾਂ ਕਰਾਈ ਇਹਦੀ ਹੁਣ।
ਹਾਂ।
ਹਾਂਜੀ
ਲਓ ਵੀ ਦੋਸਤੋ, ਬੱਕਰੀ ਗੱਭਣ ਹੀ ਹੋਊਗੀ ਸੌ ਪਰਸੈਂਟ ਵਾਂਗੂ ਹੀ ਹਨਾ, ਬਾਕੀ ਅਗਲੇ ਦੀ ਕਿਸਮਤ ਆ ਬਾਈ। ਤੇ ਹੁਣ ਡੇਢ ਮਹੀਨੇ ਦੀ ਗੱਭਣ ਕਿਹਾ ਤੁਸੀਂ ਇਹ?
ਹਾਂਜੀ, ਇਹ ਸਵਾ ਮਹੀਨੇ ਦੀ ਗੱਭਣ ਹੈ, ਪਰ ਫਿਰ ਵੀ ਆਪਾਂ ਖਾਲੀ ਕਰਕੇ ਦੇਵਾਂਗੇ।
ਸਵਾ ਮਹੀਨੇ ਦੀ ਗੱਭਣ। ਹਾਂ ਚੱਲ ਉਹਦਾ ਬਈ ਹੁਣ ਅਗਲੇ ਦੀ ਕਿਸਮਤ ਆ ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਮਗਰ ਪੱਠਾਂ ਬਈ ਇਹ ਵੀ ਦਿਖਾ ਦਿਓ।
ਤੇ ਆਹ ਪੱਠਾਂ ਬਾਈ ਦੋ
ਆਹ ਪੱਠਾਂ ਬਈ ਬਹੁਤ ਸੋਹਣੀਆਂ, ਚੰਗੀ ਬਲੱਡ ਲਾਈਨ ਆ ਬਈ, ਇਹ ਮਸ਼ਹੂਰ ਆ ਪੰਜਾਬ ਦੀ ਬਖਤਗੜ੍ਹ ਬਲ ਹਾਂਜੀ, ਬਖਤਗੜ੍ਹ ਬਲੱਡ ਲਾਈਨ।
ਬਖਤਗੜ੍ਹ ਦੀ ਹੈਗੀ ਹੈ ਬਾਈ, ਇੱਕ ਆਹ ਪੱਠਾ ਬਾਈ।
ਕੰਨਾਂ ਕੁੰਨਾਂ ਦੀਆਂ ਬਹੁਤ ਸੋਹਣੀਆਂ ਪੱਠਾਂ। ਟੇਢੇ ਲੋਟ ਕਰਕੇ ਦਿਖਾ ਦੇ ਬਈ ਪੱਠ ਨੂੰ, ਐਸ ਲੋਟ। ਲਓ ਵੀ ਦੋਸਤੋ, ਕੰਨ ਬਹੁਤ ਸੋਹਣਾ, ਲੰਮਾ ਕੰਨ ਆ, ਚਿੱਟੀ ਅੱਖ ਦੇ ਵਿੱਚ ਤੇ ਰੰਗ ਵੀ ਬਹੁਤ ਸੋਹਣਾ ਇਹ। ਤੇ ਜੇ ਕਿਸੇ ਭਰਾ ਨੇ ਖਰੀਦਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ, ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਬਾਈ ਦਾ।
ਇਹ ਹੁਣ ਬਾਈ ਹੈਗੀ ਜਿਹੜੀ ਇਹ ਗੱਭਣ, ਇਹ ਰਾਜਨ ਹੈਗਾ ਬਾਈ ਟੈਪੀ ਵਾਲਾ, ਉਹਦੇ ਕੋਲੇ ਕਾਲਾ ਕਾਲੇ ਰੰਗ ਦਾ ਬੱਕਰਾ ਹੈ, ਨਾਮੀ ਬੱਕਰਾ ਹੈ, ਚੈਂਪੀਅਨ, ਉਹ ਤੋਂ ਆਪਾਂ ਕ੍ਰੋਸ ਕਰਾਈ ਹੈ ਇਹ।
ਠੀਕ ਆ, ਓਕੇ। ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਘੋੜੀਆਂ ਰੱਖਦਾ ਜਿਹੜਾ।
ਹਾਂ, ਘੋੜਿਆਂ ਦਾ ਫਾਰਮ ਹੈ ਬਾਈ ਦਾ।
ਓਕੇ। ਲਓ ਵੀ ਦੋਸਤੋ, ਬਾਈ ਨੇ ਜਿੱਥੋਂ ਗੱਭਣ ਕਰਵਾਈ ਹੈ ਹਨਾ, ਉਹ ਵੀ ਤੁਹਾਨੂੰ ਡਿਟੇਲ ਦੱਸੀ ਹੈ ਇਹਦੀ, ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਬੱਕਰੀ ਬਹੁਤ ਸੋਹਣੀ ਆ। ਠੀਕ ਹੈ ਬਾਈ।
ਠੀਕ ਹੈ ਬਾਈ ਜੀ।